ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਮੇਰੇ ਨਾਲ ਹਰ ਰੋਜ਼ ਦੀ ਤਰ੍ਹਾਂ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸੋ ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਰ, ਬੀਤੀ ਸ਼ਾਮ ਹੋਈ ਕਿਸਾਨਾਂ ਤੇ ਕਾਰਵਾਈ ਤੋਂ ਬਾਅਦ ਅੱਜ ਕਈ ਤਰ੍ਹਾਂ ਦੀਆਂ ਚਰਚਾਵਾਂ ਹੋ ਰਹੀਆਂ ਨੇ, ਕਈ ਤਰ੍ਹਾਂ ਦੇ ਪ੍ਰਤੀਕਰਮ ਹੋ ਰਹੇ ਨੇ, ਤਾਂ ਇਸ ਸਭ ਦੇ ਵਰਤਾਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅ ਦੇਖੋ ਲਗਨ ਜੀ, ਜਿਹੜੀਆਂ ਕਿਸਾਨੀ ਸੰਘਰਸ਼ ਚੱਲ ਰਿਹਾ ਸੀ ਲੰਬੇ ਸਮੇਂ ਤੋਂ ਔਰ ਖਨੌਰੀ ਤੇ ਸੰਭੂ ਬਾਰਡਰ ਤੇ ਬੈਠੇ ਕਿਸਾਨਾਂ ਨੂੰ ਜਿਸ ਤਰ੍ਹਾਂ ਜਿਸ ਤਰੀਕੇ ਨਾਲ ਸੰਘਰਸ਼ ਨੂੰ ਲਤਾੜ ਕੇ ਕਹਿ ਲਓ ਉਠਾਇਆ ਗਿਆ ਜਾਂ ਖਦੇੜਿਆ ਗਿਆ, ਉਹਦਾ ਚਫੇਰੇ ਜਿਹੜਾ ਉਹ ਤੇ ਉਹਦੀ ਬੜੀ ਚਫੇਰਿਓਂ ਨੁਕਤਾਚੀਨੀ ਹੋਈ ਆ, ਉਹਦਾ ਵਿਰੋਧ ਹੋ ਰਿਹਾ ਔਰ ਖਾਸ ਕਰ ਪੰਜਾਬ ਸਰਕਾਰ ਵੱਲੋਂ ਜਿਸ ਤਰ੍ਹਾਂ ਦਾ ਵਤੀਰਾ ਜਾਂ ਵਰਤਾਰਾ ਕੀਤਾ ਗਿਆ ਉਹਦੀ ਵੀ ਤਿੱਖੀ ਆਲੋਚਨਾ ਹੋ ਰਹੀ ਹੈ। ਵਿਰੋਧੀ ਧਿਰਾਂ ਤੋਂ ਇਲਾਵਾ ਜਿਹੜੀ ਹੈ ਇੱਥੋਂ ਤੱਕ ਕਿ ਸੱਤਾ ਧਿਰ ਨਾਲ, ਸੱਤਾਧਾਰੀ ਧਿਰ ਨਾਲ ਸੰਬੰਧਿਤ ਜਿਹੜੇ ਹੈ ਰਵਨੀਤ ਬਿੱਟੂ, ਹਾਲਾਂਕਿ ਕਿਸਾਨੀ ਮੁੱਦਾ ਜਿਹੜਾ ਕੇਂਦਰ ਨਾਲ ਸੰਬੰਧਿਤ ਸੀਗਾ ਸੰਘਰਸ਼, ਉਹਦੇ ਵੱਲੋਂ ਵੀ ਆਲੋਚਨਾ ਕੀਤੀ ਗਈ ਹੈ ਔਰ ਇਹ ਵੀ ਕਿਹਾ ਗਿਆ ਕਿ ਇਹ ਜਿਹੜੀ ਹੈ ਕਿਸਾਨਾਂ ਤੇ ਕੇਂਦਰ ਜਿਹੜੀ ਗੱਲਬਾਤ ਚੱਲ ਰਹੀ ਸੀ ਉਹਨੂੰ ਤਾਰੋਪੀਡੋ ਕਰਨ ਲਈ ਜਾਂ ਤੋੜਨ ਲਈ ਇਹ ਪੰਜਾਬ ਸਰਕਾਰ ਨੇ ਇਹ ਕੀਤਾ ਹੈ। ਤੇ ਜੇ ਆਪਾਂ ਗੱਲ ਕਰੀਏ ਤਾਂ ਦੇਖੋ ਲਗਨ ਜੀ, ਜਦੋਂ ਕੇਂਦਰ ਨੇ ਕਿਸਾਨੀ ਮੁੱਦਿਆਂ ਮਸਲਿਆਂ ਨੂੰ ਲੈ ਕੇ ਦਰਵਾਜ਼ਾ ਬੰਦ ਕੀਤਾ ਹੋਇਆ ਔਰ ਹਰਿਆਣਾ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਸਾਨਾਂ ਦੇ ਰਸਤੇ 'ਚ ਕਹਿ ਲਓ ਕਿੱਲ ਗੱਡੇ ਹੋਏ ਆ ਔਰ ਰਸਤੇ ਲੰਬੇ ਸਮੇਂ ਤੋਂ ਬੰਦ ਕੀਤੇ ਹੋਏ ਆ, ਜਿਸ ਕਰਕੇ ਕਿਸਾਨ ਬਾਰਡਰਾਂ ਤੇ ਬੈਠੇ ਆ। ਔਰ ਤੀਸਰਾ ਜੇ ਪੰਜਾਬ ਸਰਕਾਰ ਦੀ ਵੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਦਾ ਜਾਂ ਮੁੱਖ ਮੰਤਰੀ ਦਾ ਵਤੀਰਾ ਕਿਸਾਨਾਂ ਪ੍ਰਤੀ ਪਿਛਲੀ ਮੀਟਿੰਗ 'ਚ ਕਿਸ ਤਰ੍ਹਾਂ ਦਾ ਰਿਹਾ ਜਾਂ ਉਸ ਤੋਂ ਬਾਅਦ ਆ ਜਿਹੜਾ ਵੱਡਾ ਐਕਸ਼ਨ ਹੋ ਗਿਆ, ਇਹਨੂੰ ਲੈ ਕੇ ਜਿਹੜੀ ਹੈ ਸਰਕਾਰ ਦੀ ਜਿਹੜੀ ਕਿਸਾਨਾਂ ਪ੍ਰਤੀ ਨੀਤੀ ਕਹਿ ਲਓ ਜਾਂ ਜਵਾਬਦੇਹੀ ਆ ਉਹ ਕਲੀਅਰ ਹੋ ਗਈ ਆ। ਔਰ ਜੇ ਕਿਸਾਨੀ ਮਸਲਿਆਂ ਦੀ ਗੱਲ ਕਰੀਏ, ਮੰਗਾਂ ਦੀ ਗੱਲ ਕਰੀਏ ਤਾਂ ਦੇਖੋ ਇਸ ਸਮੇਂ ਜਿਹੜੀ ਕਿਸਾਨੀ ਦੀ ਹਾਲਤ ਹੈ, ਕਰਜ਼ ਜਾਲ 'ਚ ਫਸੀ ਹੋਈ ਕਿਸਾਨੀ ਹੈ, ਕੁਦਰਤੀ ਆਫਤਾਂ ਦੀ ਮਾਰ ਝੱਲਦੀ ਕਿਸਾਨੀ ਹੈ, ਖੇਤੀ ਖਰਚੇ ਜਿਹੜੇ ਨੇ ਉਹ ਆਮਦਨ ਤੋਂ ਦੁੱਗਣੇ ਤਿੱਗਣੇ ਹੋ ਗਏ ਨੇ, ਜਿਹਦੇ ਕਰਕੇ ਕਿਸਾਨੀ ਦੱਬੀ ਹੋਈ ਹੈ। ਕਿਸਾਨੀ ਆਪਣੀਆਂ ਮੰਗਾਂ ਨੂੰ ਲੈ ਕੇ, ਕਿਸਾਨੀ ਮਸਲਿਆਂ ਨੂੰ ਲੈ ਕੇ, ਕਿਸਾਨੀ ਆਪਣੇ ਮੁੱਦਿਆਂ ਨੂੰ ਲੈ ਕੇ ਜਿਹੜੀ ਹੈ ਸਰਕਾਰਾਂ ਖਿਲਾਫ ਕਿਸਾਨਾਂ ਨੂੰ ਲੜਨਾ ਪੈ ਰਿਹਾ।
ਪਰ ਸਰ, ਇਹਦੇ ਨਾਲ ਇੱਕ ਦੂਜਾ ਪੱਖ ਵੀ ਸਾਹਮਣੇ ਆ ਰਿਹਾ ਵਾ ਵੀ ਜਿਸ ਹਿਸਾਬ ਦੇ ਨਾਲ ਕੱਲ ਆਮ ਆਦਮੀ ਪਾਰਟੀ ਦੇ ਮੰਤਰੀਆਂ ਵਿਧਾਇਕਾਂ ਦੇ ਵੱਲੋਂ ਵੀਡੀਓ ਦੇ ਵਿੱਚ ਕਿਹਾ ਗਿਆ ਵੀ ਇਹਦੇ ਨਾਲ ਜੋ ਹੈ ਪੰਜਾਬ ਨੂੰ ਆਰਥਿਕ ਪੱਖੋਂ ਵੱਡਾ ਨੁਕਸਾਨ ਹੋ ਰਿਹਾ ਸੀ, ਇੰਡਸਟਰੀ ਕੋਈ ਪੰਜਾਬ ਦੇ ਵਿੱਚ ਨਹੀਂ ਆ ਰਹੀ, ਜੋ ਉਹਨਾਂ ਨੇ ਕਿਹਾ, ਤਾਂ ਇਹ ਦੂਜਾ ਪੱਖ ਵੀ ਇੱਕ ਸਾਹਮਣੇ ਖੜਾ ਹੋ ਰਿਹਾ ਉਹਦੇ।
ਹਾਂ, ਇਹ ਦੇਖੋ, ਇਹ ਤੇ ਵੀ ਲੱਗਾ ਨਾ ਆਪਾਂ ਚਰਚਾ ਕਰਦੇ ਹਾਂ। ਦੇਖੋ, ਇਹ ਵੀ ਇੱਕ ਮਸਲਾ ਤਾਂ ਹੈਗਾ। ਦੇਖੋ, ਜਦੋਂ ਸਰਕਾਰਾਂ ਦਰਵਾਜ਼ੇ ਬੰਦ ਕਰ ਲੈਂਦੀਆਂ ਤਾਂ ਸਰਕਾਰਾਂ ਰਾਹ ਬੰਦ ਕਰ ਦਿੰਦੀਆਂ, ਤਾਂ ਫਿਰ ਲੋਕਾਂ ਕੋਲੇ ਜਾਂ ਕਿਸਾਨਾਂ ਕੋਲੇ ਕੋਈ ਹੋਰ ਰਾਹ ਵੀ ਨਹੀਂ ਲੱਭਦਾ ਨਾ ਕਿਸ ਤਰ੍ਹਾਂ ਮਸਲੇ ਮੁੱਦਿਆਂ ਦਾ ਹੱਲ ਕਰਾਇਆ ਜਾਵੇ।
ਹੂੰ
ਜਾਂ ਜਿਸ ਤਰ੍ਹਾਂ ਕਿਸਾਨਾਂ ਦਾ ਵੀ ਇਹ ਤਰਕ ਹੈ ਕਿ ਇਹ ਰਸਤਾ ਕਿਸਾਨਾਂ ਨੇ ਨਹੀਂ ਬੰਦ ਕੀਤਾ ਹੋਇਆ, ਹਰਿਆਣਾ ਸਰਕਾਰ ਨੇ ਬੰਦ ਕੀਤਾ ਗਿਆ, ਉਹ ਤਾਂ ਦਿੱਲੀ ਜਾਣਾ ਚਾਹੁੰਦੇ ਨੇ।
ਹੂੰ
ਪਰ ਹਾਂ, ਇਹ ਜੇ ਗੱਲ ਕਰੀਏ ਜੇ ਜਿਸ ਤਰ੍ਹਾਂ ਉਹ ਰਸਤਾ ਬੰਦ ਹੋਣ ਨਾਲ ਆਮ ਲੋਕਾਂ ਨੂੰ ਸਮੱਸਿਆ ਆਉਂਦੀ ਹੈ ਜਾਂ ਰਾਹਗੀਰਾਂ ਨੂੰ ਸਮੱਸਿਆ ਆਉਂਦੀ ਹੈ ਜਾਂ ਜਿਸ ਤਰ੍ਹਾਂ ਵਪਾਰੀਆਂ ਨੂੰ ਵੱਡੀ ਸਮੱਸਿਆ ਬਣੀ ਹੋਈ ਹੈ, ਇਹਨੂੰ ਵੀ ਆਪਾਂ ਇਸ ਮੁੱਦੇ ਤੇ ਵੀ ਇਹ ਮੁਨਕਰ ਨਹੀਂ ਹੋ ਸਕਦੇ। ਵਾਕਈ ਬਹੁਤ ਸਾਰੇ ਲੋਕਾਂ ਦੀ ਇਹ ਸਮੱਸਿਆ ਵੀ ਹੈ। ਔਰ ਜੇ ਜਿਸ ਤਰ੍ਹਾਂ ਨਾਲ ਤੁਸੀਂ ਕਹਿੰਦੇ ਹੋ ਕਿ ਵਾਰ-ਵਾਰ ਟ੍ਰੇਨਾਂ ਘੇਰੀਆਂ ਜਾਂਦੀਆਂ, ਰਸਤੇ ਰੋਕੇ ਜਾਂਦੇ ਨੇ ਜਾਂ ਵੱਡੇ ਹਾਈਵੇ ਰੋਕੇ ਜਾਂਦੇ ਨੇ, ਉਹਦੇ ਨਾਲ ਜਿਹੜੀ ਸਟੇਟ ਦੀ ਆਰਥਿਕਤਾ ਉਹ 'ਤੇ ਤਾਂ ਕੁਦਰਤੀ ਆ, ਜਿਹੜਾ ਜਾਂ ਵਪਾਰੀਆਂ ਦੀ ਜਿਹੜੀ ਜਿਹੜਾ ਆਰਥਿਕਤਾ ਉਹ 'ਤੇ ਤਾਂ ਅਸਰ ਪੈਂਦਾ।
ਹੂੰ
ਔਰ ਇਹਦਾ ਲੰਬੇ ਸਮੇਂ ਤੋਂ, ਕਿਉਂਕਿ ਸਾਲ ਤੋਂ ਉੱਪਰ ਉਹ ਚੱਲਿਆ ਸੀਗਾ, ਇਹਦਾ ਜਿਹੜਾ ਹੋ ਵੀ ਰਿਹਾ ਸੀ, ਵਿਰੋਧ ਵੀ ਹੋ ਰਿਹਾ ਸੀ, ਕਈ ਲੋਕ ਕਰ ਰਹੇ ਸੀ ਵਿਰੋਧ।
ਬਿਲਕੁਲ
ਇਹ ਇਹ ਜੁੜੀ ਹੋਈ ਉਹਦੇ ਨਾਲ ਜੁੜੀ ਹੋਈ ਇੱਕ ਹੈਗੀ ਹੈ ਮੰਗ ਵੀ ਕਹਿ ਸਕਦੇ ਹਾਂ ਜਾਂ ਇੱਕ ਇਹਦੇ ਨਾਲ ਜੁੜਿਆ ਹੋਈ ਇੱਕ ਵਰਤਾਰਾ ਕਹਿ ਸਕਦੇ ਹਾਂ। ਪਰ ਇਹ ਇਹ ਸਾਰੇ ਕਾਸੇ ਲਈ ਜੇ ਦੇਖੀਏ ਤਾਂ ਸਰਕਾਰਾਂ ਹੀ ਜ਼ਿੰਮੇਵਾਰ ਨੇ ਨਾ ਆਖਰ। ਜੇ ਕੇਂਦਰ ਜਿਹੜਾ ਉਹ ਲੰਬਾ ਸੰਘਰਸ਼ ਚੱਲਿਆ ਹੈ ਤਿੰਨ ਕਾਨੂੰਨਾਂ ਦੇ ਖਿਲਾਫ, ਉਹ ਉਸ ਸਮੇਂ ਕੇਂਦਰ ਇਹੀ ਸਰਕਾਰ, ਮੋਦੀ ਸਰਕਾਰ ਹੀ ਬੈਠ ਕੇ ਸਾਰੇ ਵਾਅਦੇ ਦਾਅਵੇ ਕਰਦੀ ਹੈ ਜਾਂ ਕਿਸਾਨਾਂ ਨਾਲ ਬੈਠ ਕੇ ਉਹ ਸੰਘਰਸ਼ ਚੁਕਾਇਆ ਜਾਂਦਾ ਕਿ ਤੁਹਾਡੇ ਮੰਗਾਂ ਜਾਂ ਮਸਲੇ ਉਹ ਹੱਲ ਕੀਤੇ ਜਾਣਗੇ।
ਹੂੰ
ਉਹ ਤੋਂ ਸਰਕਾਰ ਜਿਹੜੀ ਮੁਨਕਰ ਹੁੰਦੀ ਹੈ ਤੇ ਫਿਰ ਤਾਂ ਹੀ ਦੁਬਾਰਾ ਕਿਸਾਨਾਂ ਨੂੰ ਸ਼ੁਰੂ ਕਰਨਾ ਪੈਂਦਾ ਨਾ ਸੰਘਰਸ਼।
ਬਿਲਕੁਲ।
ਔਰ ਜੇ ਸਰਕਾਰਾਂ ਚਾਹਣ ਤਾਂ ਇਹ ਇੱਦਾਂ ਦੇ ਜਿਹੜੀਆਂ ਸਮੱਸਿਆਵਾਂ ਬਣਨ ਹੀ ਨਾ, ਨਾ ਲੋਕਾਂ ਨੂੰ ਸਮੱਸਿਆਵਾਂ ਆਉਣ ਤੇ ਨਾ ਜਿਨ੍ਹਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਲੜਨਾ ਪਵੇ, ਜੇ ਸਰਕਾਰਾਂ ਹੱਲ ਕਰਦੀਆਂ ਹੋਣ।
ਹੂੰ
ਪਰ ਇਹ ਜ਼ਰੂਰ ਹੈ ਕਿ ਕਈ, ਦੇਖੋ ਇਸ ਗੱਲ ਤੋਂ ਵੀ ਨਹੀਂ, ਕਈ ਲੋਕ ਇਹ ਗੱਲ ਕਹਿੰਦੇ ਆ ਕਿ ਕਿਸਾਨ, ਕਈ ਜਥੇਬੰਦੀਆਂ ਇੱਦਾਂ ਨੇ ਕਿ ਹਰ ਗੱਲ 'ਚ ਹੀ ਜਿਹਨੂੰ ਕਹਿ ਲੈਂਦੇ ਵੀ ਟੈਂਟ 'ਚ ਕਾਨਾ ਫਸਾ ਲੈਂਦੇ ਆ। ਔਰ ਛੋਟੇ ਛੋਟੇ ਮੁੱਦਿਆਂ ਨੂੰ ਲੈ ਕੇ ਵੀ ਕਈ ਥਾਵਾਂ ਤੇ ਜਿਹੜੀਆਂ ਜਾਂ ਜਿਸ ਤਰ੍ਹਾਂ ਦੇ ਕਈ ਕਿਸਾਨ ਆਗੂ ਨੇ ਉਹ ਉਹ ਜਿਸ ਤਰ੍ਹਾਂ ਦਾ ਉਹਨਾਂ ਦਾ ਮਤਲਬ ਆਮ ਲੋਕਾਂ ਨੂੰ ਪਰੇਸ਼ਾਨ ਕਰਨ ਵਾਲਾ ਉਹ ਬਣ ਜਾਂਦਾ ਸੰਘਰਸ਼, ਉਹਦੀ ਜ਼ਰੂਰ ਆਲੋਚਨਾ ਵੀ ਹੁੰਦੀ ਹੈ।
ਹੂੰ
ਕਈ ਥਾਵਾਂ ਤੇ ਤਾਂ ਲੋਕ ਤੁਸੀਂ ਦੇਖਿਆ ਹੋਊਗਾ ਕਿ ਉੱਤਰ ਕੇ ਬੋਲਣ ਲੱਗ ਜਾਂਦੇ ਆ ਵੀ ਤੁਸੀਂ ਨਿੱਤ ਬੈਠ ਜਾਂਦੇ ਆ, ਤੁਸੀਂ ਸਾਨੂੰ ਡੇਲੀ ਪਰੇਸ਼ਾਨ ਕਰਨੇ ਹੋ ਕਰਦੇ ਹੋ। ਪਰ ਜਿਹੜਾ ਅਸਲ ਜੇ ਇਹ ਸੰਘਰਸ਼ ਦੇਖੀਏ ਤਾਂ ਇਹ ਲੰਬੇ ਸਮੇਂ ਤੋਂ ਜਿਹੜੀਆਂ ਜਿਹੜੀ ਮਸਲਾ ਹੈ ਲੋਕਾਂ ਦਾ, ਕਿਸਾਨਾਂ ਦਾ ਅੜਿਆ ਹੋਇਆ ਜਾਂ ਰੁਕੀਆਂ ਹੋਈਆਂ ਮੰਗਾਂ ਨੇ ਜਾਂ ਲੰਬੇ ਸਮੇਂ ਤੋਂ ਲਟਕਦੀਆਂ ਮੰਗਾਂ ਨੇ, ਜਿਹਤੇ ਆਰਥਿਕ ਮਾਹਰ ਜਿਹੜੇ ਕਿਸਾਨੀ ਨਾਲ ਜੁੜੇ ਹੋਏ ਮਾਹਰ ਨੇ ਉਹ ਆਪਣੀ ਰਾਏ ਦੇ ਚੁੱਕੇ ਆ ਕਿ ਵਾਕਈ ਕਿਸਾਨੀ ਨੂੰ ਲੋੜ ਆ।
ਕਿਸਾਨੀ ਆਰਥਿਕ ਤੌਰ ਤੇ ਡਾਵਾਂਡੋਲ ਹੈ, ਪੰਜਾਬ ਦੀ ਕਿਸਾਨੀ ਕਰਜ਼ ਜਾਲ 'ਚ ਫਸੀ ਹੋਈ ਆ। ਪੰਜਾਬ ਦੀ ਕਿਸਾਨੀ ਨੂੰ ਉਭਾਰਨ ਲਈ, ਉੱਚਾ ਚੁੱਕਣ ਲਈ ਜਾਂ ਆਰਥਿਕ ਮਾਰ ਹੇਠੋਂ ਕੱਢਣ ਲਈ ਕਿਸਾਨਾਂ ਨੂੰ ਜ਼ਰੂਰ ਸਰਕਾਰਾਂ ਵੱਲੋਂ ਸਬਸਿਡੀਆਂ ਵੀ ਚਾਹੀਦੀਆਂ, ਸਰਕਾਰਾਂ ਵੱਲੋਂ ਉਹਨਾਂ ਦੀਆਂ ਜਿਹੜੀਆਂ ਫਸਲਾਂ ਜਾਂ ਉਹਨਾਂ ਦੀਆਂ ਜਿਹੜੀਆਂ ਜਿੰਸਾਂ ਨੇ ਉਹਨਾਂ ਦੇ ਸਹੀ ਰੇਟ ਵੀ ਚਾਹੀਦੇ ਆ, ਖਾਸ ਕਰ ਜਿਹੜੇ ਖੇਤੀ ਖਰਚਿਆਂ ਨਾਲ ਜੋੜ ਕੇ ਬਣੀਆਂ ਹੋਈਆਂ ਰਿਪੋਰਟਾਂ ਨੇ।
ਜੀ।
ਜਿਸ ਤਰ੍ਹਾਂ ਹੁਣ ਜਿਹੜੀ ਕੱਲ ਮੀਟਿੰਗ ਵੀ ਹੋਈ ਆ, ਉਹ 'ਚ ਵੀ ਜਿਹੜਾ ਇਕਨੋਮਿਕ ਡਾਟਾ ਜਿਹੜਾ ਕਿਸਾਨਾਂ ਨੇ ਦਿਖਾਇਆ, ਉਹ ਉਹ ਤੇ ਕੇਂਦਰ ਦੇ ਜਿਹੜੇ ਮੰਤਰੀ ਸ਼ਿਵਰਾਜ ਚੌਹਾਨ ਨੇ, ਉਹਨਾਂ ਨੇ ਕਿਹਾ ਵੀ ਇਹ ਜੀ ਕੁਝ ਕਿਸਾਨਾਂ ਦਾ ਜਾਂ ਗਿਣਤੀ ਦੇ ਕਿਸਾਨਾਂ ਵੱਲੋਂ ਆ, ਇਹ ਅਸੀਂ ਪੂਰੇ ਦੇਸ਼ ਤੋਂ।
ਹੂੰ
ਇਹ ਜਿਹੜੀ ਅਗਲੀ ਮੀਟਿੰਗ ਵੀ ਤੈਅ ਹੋਈ ਆ ਚਾਰ ਮਈ, ਉਹ ਲੰਬਾ ਜਿਹੜਾ ਉਹ ਚ ਪਾਇਆ ਫਰਕ ਪਾਇਆ, ਉਹਦੇ ਪਿੱਛੇ ਵੀ ਇਹ ਆ ਵੀ ਅਸੀਂ ਹੋਰ ਕਿਸਾਨਾਂ ਦੀ ਰਾਏ ਲਵਾਂਗੇ।
ਜੀ, ਚਾਰ
ਫਿਰ ਚਲੋ ਇੱਕ ਗੱਲ ਤਾਂ ਹੈਗੀ ਆ ਵੀ ਕੇਂਦਰ ਕਿਸਾਨਾਂ ਨਾਲ ਲਗਾਤਾਰ ਟੱਚ ਹੈਗਾ, ਵਾਰ-ਵਾਰ ਤੀਜੀ ਮੀਟਿੰਗ ਭਾਵੇਂ ਚਲੋ ਉਹ ਚ ਮਸਲਾ ਮੁੱਦੇ ਮਸਲੇ ਹੱਲ ਨਹੀਂ ਹੋਏ, ਪਰ ਸੰਪਰਕ 'ਚ ਤਾਂ ਬਣਿਆ ਹੋਇਆ।
ਹੂੰ
ਪਰ ਜਿਸ ਤਰ੍ਹਾਂ ਦਾ ਕੱਲ ਕਿਸਾਨਾਂ ਆਗੂ ਡੱਲੇਵਾਲ ਜਾਂ ਪੰਧੇਰ, ਉਹਨਾਂ ਨੂੰ ਜਿਸ ਤਰ੍ਹਾਂ ਉਹ ਸੰਘਰਸ਼ ਤੋਂ ਆ ਰਹੇ ਸੀ ਤੇ ਉਹਨਾਂ ਨੂੰ ਕਹਿ ਲਓ ਇੱਕ ਤਰ੍ਹਾਂ ਸਰਕਾਰ ਨੇ ਬੁਲਾ ਕੇ ਆਪ ਹੀ ਚੁੱਕ ਕੇ ਅੰਦਰ ਦੇਤਾ, ਤੇ ਇਹ 'ਚ ਇਸ ਗੱਲ ਤੋਂ ਵੀ ਨਹੀਂ ਮੁਨਕਰ ਹੋਇਆ ਜਾ ਸਕਦਾ ਕਿ ਇਹ 'ਚ ਕੇਂਦਰ ਨੂੰ ਕੇਂਦਰ ਦੇ ਧਿਆਨ 'ਚ ਨਾ ਹੋਵੇ ਜਾਂ ਕੇਂਦਰੀ ਗ੍ਰਹਿ ਵਿਭਾਗ ਦੇ ਧਿਆਨ 'ਚ ਨਾ ਹੋਵੇ, ਇਹ ਸਾਰਾ ਕੁਝ ਰਲ ਮਿਲ ਕੇ ਹੁੰਦਾ ਹੁੰਦਾ।
ਜੀ
ਹੂੰ ਹਾਲਾਂਕਿ ਸਰ ਦੁਪਹਿਰ ਤੋਂ ਹੀ ਚਰਚਾਵਾਂ ਚੱਲ ਰਹੀਆਂ ਸਨ, ਕਿਉਂਕਿ ਦੁਪਹਿਰ ਤੋਂ ਹੀ ਆਪਾਂ ਕਹੀਏ ਵੀ ਹੈਵੀ ਪੁਲਿਸ ਜਿਹੜੀ ਹੈ ਵੱਡੀ ਗਿਣਤੀ 'ਚ ਪੰਜਾਬ ਪੁਲਿਸ ਬਾਰਡਰਾਂ ਤੇ ਤੈਨਾਤ ਕੀਤੀ ਗਈ ਸੀ। ਦੁਪਹਿਰ ਤੋਂ ਹੀ ਚਰਚਾਵਾਂ ਸੀ ਵੀ ਕੋਈ ਨਾ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ।
ਆ ਦੇਖੋ, ਲੇਕਿਨ ਇਹ ਤਾਂ ਸੀਗਾ ਹੀ ਵੀ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਤੇ ਵੱਡੀ ਪੱਧਰ ਤੇ ਫੋਰਸਾਂ ਤਾਇਨਾਤ ਹੋ ਗਈਆਂ, ਤੇ ਜਿਸ ਤਰ੍ਹਾਂ ਦਾ ਰਾਤ ਵੀ ਉੱਥੇ ਕਹਿੰਦੇ ਦੇਰ ਰਾਤ ਜਦੋਂ ਕਿਸਾਨਾਂ ਨੂੰ ਪਹਿਲਾਂ ਉੱਥੋਂ ਟਰਾਲੀਆਂ 'ਚੋਂ ਜਾਂ ਤੰਬੂਆਂ 'ਚੋਂ ਕੱਢਿਆ, ਔਰ ਫਿਰ ਉਸ ਤੋਂ ਬਾਅਦ ਜਿਹੜੇ ਪੱਤਰਕਾਰ ਵੀ ਮੌਕੇ ਤੇ ਹਾਜ਼ਰ ਸੀ, ਉਹਨਾਂ ਨੇ ਦੱਸਿਆ ਕਿ ਜਿਹੜੇ ਪੁਲਿਸ ਮੁਲਾਜ਼ਮ ਵੀ ਸੀ, ਆਮ ਜਿਹੜੇ ਯੰਗ ਸਿਪਾਹੀ, ਈਵਨ ਉਹ 'ਚ ਮਹਿਲਾ ਮਹਿਲਾ ਮੁਲਾਜ਼ਮ ਵੀ ਸੀ, ਉਹ ਵੀ ਭੁੱਖਣ ਭਾਣੇ ਹੀ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀ।
ਜੀ
ਉਹ ਈਵਨ ਜਿਹੜਾ ਕਿਸਾਨਾਂ ਦਾ ਉੱਥੇ ਪਿਆ ਸੀ, ਜੋ ਕੁਝ ਪੱਕਿਆ ਪਕਾਇਆ ਪਿਆ ਸੀ ਜਾਂ ਕੱਚਾ ਕੁਝ ਮਟੀਰੀਅਲ ਪਿਆ ਸੀ ਖਾਣ ਪੀਣ ਵਾਲਾ, ਤੇ ਉਹ ਉਹੀ ਖਾ ਰਹੇ ਸੀ। ਮਤਲਬ ਉਹਨਾਂ ਨੂੰ ਵੀ ਬਹੁਤਾ ਪਤਾ ਨਹੀਂ ਸੀ। ਹਾਲਾਂਕਿ ਵੱਡੀ ਪੱਧਰ ਤੇ ਪੁਲਿਸ ਫੋਰਸਾਂ ਗਈਆਂ ਨੇ, ਕਈ ਈਵਨ ਜਿਹੜੇ ਸਿੱਧੂ ਨੇ ਪੁਲਿਸ ਅਧਿਕਾਰੀ, ਉਹਦੇ ਵੱਲੋਂ ਜਿਸ ਤਰ੍ਹਾਂ ਦੀ ਉਹ ਮੌਕੇ ਤੇ ਭਾਸ਼ਣ ਦਿੱਤਾ ਗਿਆ, ਉਹਦੀ ਵੀ ਆਲੋਚਨਾ ਹੋਈ ਹੈ। ਹਾਲਾਂਕਿ ਉਹ ਜਿਹੜੇ ਹੋਰ ਵੀ ਅਧਿਕਾਰੀ ਖੜੇ ਸੀਗੇ, ਪਰ ਉਹਨਾਂ ਵੱਲੋਂ ਜਿਸ ਤਰ੍ਹਾਂ ਦਾ ਇੱਕ ਧਮਕੀ ਰੂਪ 'ਚ ਦਿੱਤਾ ਗਿਆ ਸੁਨੇਹਾ, ਉਹ ਉਹਦੀ ਵੀ ਕਾਫੀ ਕਿਸਾਨ ਆਗੂ ਜਾਂ ਕਿਸਾਨ ਜਥੇਬੰਦੀਆਂ, ਸੋਸ਼ਲ ਮੀਡੀਆ ਤੇ ਆਮ ਲੋਕ ਵੀ ਉਹਦੀ ਵੀ ਆਲੋਚਨਾ ਕਰ ਰਹੇ ਆ।
ਜੀ
ਜੀ
ਸਰ ਇਹਨੂੰ ਜੇ ਆਪਾਂ ਸਿਆਸਤ ਨਾਲ ਜੋੜ ਕੇ ਦੇਖੀਏ, ਆਪਾਂ ਗੱਲ ਕਰੀਏ ਵੀ ਲੁਧਿਆਣਾ ਜ਼ਿਮਨੀ ਚੋਣ ਸਿਰ ਤੇ ਆ, ਤਾਂ ਉਸ ਤੇ ਕੀ ਅਸਰ ਹੈ ਇਹਦਾ?
ਅ ਦੇਖੋ, ਜੇ ਲੁਧਿਆਣਾ ਦੀ ਗੱਲ ਕਰੀਏ ਤਾਂ ਲਗਨ ਜਿਹੜੀ ਲੁਧਿਆਣਾ ਦੀ ਜਿਮਨੀ ਚੋਣ ਆ, ਉਹ ਸ਼ਹਿਰੀ ਵਪਾਰੀਆਂ ਨਾਲ, ਖਾਸ ਕਰ ਲੁਧਿਆਣਾ ਸ਼ਹਿਰ ਜਿਹੜਾ ਵਪਾਰੀਆਂ ਦਾ ਗੜ੍ਹ ਹੈ ਜਾਂ ਇੰਡਸਟਰੀਲਿਸਟਾਂ ਦਾ ਗੜ੍ਹ ਹੈ, ਔਰ ਜੇ ਦੇਖਿਆ ਜਾਵੇ ਤਾਂ ਜਿਹੜੇ ਬਹੁਤੇ ਵਪਾਰੀ ਆ ਉਹ ਤਾਂ ਇਸ ਗੱਲ ਦੀ ਇਹ ਮੰਗ ਵੀ ਕਰ ਚੁੱਕੇ ਸੀ, ਜਿਹਦੇ 'ਚ ਲੁਧਿਆਣੇ ਦੇ ਵੱਡੀ ਗਿਣਤੀ 'ਚ ਵਪਾਰੀ ਸ਼ਾਮਲ ਸੀਗੇ, ਵੀ ਜਿਹੜੀ ਉਹ ਖੱਜਲ ਖੁਆਰ ਹੁੰਦੇ ਆ, ਉਹਨਾਂ ਦੇ ਵਪਾਰ ਤੇ ਅਸਰ ਪੈਂਦਾ। ਈਵਨ ਸਰਕਾਰ ਵੀ ਵਾਰ-ਵਾਰ ਕਹਿ ਚੁੱਕੀ ਹੈ ਕਿ ਪੰਜਾਬ ਸਰਕਾਰ ਨੂੰ ਜਿਹੜਾ ਇਹਦਾ ਆਰਥਿਕ ਵੱਡਾ ਘਾਟਾ ਪੈ ਰਿਹਾ। ਹਰ ਰੋਜ਼ ਜਿਹੜੇ ਤੁਸੀਂ ਰੋਡ ਵੀ ਬੰਦ ਕਰ ਦਿੰਦੇ ਹੋ, ਮੁੱਖ ਮੰਤਰੀ ਆਪ ਖੁਦ ਤੱਕ ਕਹਿ ਚੁੱਕੇ ਆ ਭਗਵੰਤ ਮਾਨ ਵੀ ਹਰ ਰੋਜ਼ ਤੁਸੀਂ ਜਿਹੜੇ ਹਰ ਰੋਜ਼ ਬੱਸਾਂ ਰੋਕ ਦਿੰਦੇ ਹੋ ਜਾਂ ਹੋਰ, ਉਹਦੇ ਨਾਲ ਪੰਜਾਬ ਦੀ ਆਰਥਿਕਤਾ ਜਾਂ ਵੱਖ-ਵੱਖ ਵਿਭਾਗਾਂ ਤੇ ਦੀ ਜਿਹੜੀ ਆਰਥਿਕਤਾ ਉਹ 'ਤੇ ਅਸਰ ਪੈਂਦਾ। ਔਰ ਇਹ ਜਿਹੜੀ ਚੋਣ ਆ ਫਿਰ ਉਹ ਉੱਥੇ ਤੋਂ ਸ਼ਹਿਰੀਆਂ ਨਾਲ ਹੀ ਜਾਂ ਵਪਾਰੀਆਂ ਨਾਲ ਹੀ ਜੁੜੀ ਹੋਈ ਆ। ਹਾਲਾਂਕਿ ਜਿਹੜਾ ਦਿੱਲੀ ਐਜੀਟੇਸ਼ਨ ਚੱਲੀ ਸੀ ਉਹ 'ਚ ਇਹ ਜ਼ਰੂਰ ਸੀਗਾ ਕਿ ਉਹ 'ਚ ਪੰਜਾਬ ਦਾ ਹਰ ਵਰਗ ਹੀ ਸ਼ਾਮਲ ਹੋਇਆ ਸੀਗਾ। ਉਹ 'ਚ ਇੱਥੋਂ ਤੱਕ ਕਿ ਕਿਸਾਨਾਂ ਦੇ ਨਾਲ ਜਿਹੜਾ ਵਪਾਰੀ ਵਰਗ, ਮਜ਼ਦੂਰ ਵਰਗ, ਮੁਲਾਜ਼ਮ ਵਰਗ, ਉਹ ਸਾਰੇ ਹੀ ਵਰਗ ਉਹ 'ਚ ਜੁੜੇ ਸੀ। ਪਰ ਇਸ ਬਾਰੇ ਜੇ ਦੇਖੀਏ ਤਾਂ ਇੱਥੇ ਤਾਂ ਇੱਕ ਵੱਡਾ ਕਾਰਨ ਲੋਕ ਇਸ ਗੱਲ ਤੇ ਵੀ ਦੂਜੀਆਂ ਜਥੇਬੰਦੀਆਂ ਦੀ ਆਲੋਚਨਾ ਵੀ ਕਰ ਰਹੇ ਆ ਵੀ ਸਾਰੀਆਂ ਜਥੇਬੰਦੀਆਂ ਦਾ ਏਕਾ ਨਾ ਹੋਣ ਕਰਕੇ ਇਹ ਜਿਹੜੀ ਸਰਕਾਰ ਐਡਾ ਐਕਸ਼ਨ ਕਰਨ 'ਚ ਸਫਲ ਹੋ ਗਈ। ਜੇ ਸਾਰੀਆਂ ਜਿੰਨੀਆਂ ਤੀਹ ਬੱਤੀ ਜਥੇਬੰਦੀਆਂ ਨੇ, ਜੇ ਉਹਨਾਂ ਦਾ ਏਕਾ ਹੋ ਜਾਂਦਾ, ਜਿਸ ਤਰ੍ਹਾਂ ਪਹਿਲਾਂ ਕਈ ਮੀਟਿੰਗਾਂ ਵੀ ਚੱਲੀਆਂ ਨੇ, ਇਹਨਾਂ ਦੇ ਆਪਸੀ ਵੀ ਲਗਨ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ। ਭਾਵੇਂ ਬਹੁਤ ਸਾਰੇ ਜਿਹੜੇ ਹੈਗੇ ਪੱਤਰਕਾਰ ਜਾਂ ਹੋਰ ਇਹ ਗੱਲ ਕਹਿਣ ਤੋਂ ਝਿਜਕ ਜਾਂਦੇ ਆ ਕਿ ਜਿਹੜੇ ਕਿਸਾਨ ਆਗੂ ਨੇ ਜੀ ਉਹ ਮਤਲਬ ਉਹਨਾਂ ਦੇ ਖਿਲਾਫ ਕੁਝ ਬੋਲਿਆ ਜਾਂ ਉਹ ਉਹਨਾਂ ਨੂੰ ਕਿਸੇ ਥਾਂ ਤੇ ਜ਼ਿੰਮੇਵਾਰ ਠਹਿਰਾਇਆ ਤਾਂ ਮਤਲਬ ਉਹ ਕਹਿ ਲਓ ਭੁਗਤਣਾ ਪੈ ਸਕਦਾ ਜਾਂ ਸੋਸ਼ਲ ਮੀਡੀਆ ਤੇ ਤੁਹਾਨੂੰ ਨਿਸ਼ਾਨਾ ਬਣਾਇਆ ਜਾ ਸਕਦਾ। ਪਰ ਇਹ ਗੱਲ ਵੀ ਹੈਗੀ ਹੈ ਕਿ ਇੱਕ ਛੋਟੇ ਛੋਟੇ ਨਿੱਜੀ ਹਉਮੈ ਹਿੱਤ, ਪੰਜਾਬ ਦੀਆਂ ਜਥੇਬੰਦੀਆਂ ਦਾ ਵੱਖਰਾ ਉਹ ਉਹ ਦਿਖਾਉਣ ਲਈ, ਉਭਾਰਨ ਲਈ, ਇਹ ਕਈ ਕੁਝ ਹੈਗਾ ਜਿਹਦੇ ਕਰਕੇ ਜਿਹੜੀਆਂ ਕਿਸਾਨੀ, ਹਾਲਾਂਕਿ ਮੁੱਦੇ ਮਸਲੇ ਉਹੀ ਨੇ, ਜੇ ਏਕੇ ਨਾਲ ਲੜੇ ਜਾਣ ਤਾਂ ਪ੍ਰਭਾਵਸ਼ਾਲੀ ਹੋਊਗਾ।
ਬਿਲਕੁਲ ਜੀ। ਹੂੰ
ਜਦੋਂ ਤੁਸੀਂ ਇਕੱਲੇ ਇਕੱਲੇ ਲੜਦੇ ਹੋ ਤਾਂ ਫੇਰ ਤਾਂ ਸਰਕਾਰਾਂ ਨੇ ਵੀ ਦੇਖ ਲਿਆ ਨਾ ਵੀ ਕਿੰਨੇ ਕੁ ਬੰਦੇ ਬੈਠੇ ਨੇ ਬਾਰਡਰਾਂ ਤੇ।
ਬਿਲਕੁਲ
ਜੇ ਉੱਥੇ ਕਿਸਾਨਾਂ ਦੀ ਏਕਤਾ ਮਜ਼ਬੂਤ ਹੁੰਦੀ, ਕਿਸਾਨੀ ਦਾ ਉਹ ਹੁੰਦਾ, ਤਾਂ ਮੁੱਖ ਮੰਤਰੀ ਮੀਟਿੰਗ 'ਚ ਥੋੜ੍ਹੀ ਇਹ ਕਿਸਾਨਾਂ ਨੂੰ ਕਹਿ ਦਿੰਦਾ ਵੀ ਜੋ ਮਰਜ਼ੀ ਕਰਨਾ ਕਰ ਲਓ।
ਜੀ।
ਔਰ ਉਸ ਘਟਨਾ ਤੋਂ ਬਾਅਦ ਵੱਡਾ ਐਕਸ਼ਨ ਹੋ ਰਿਹਾ। ਕਿਸਾਨੀ ਵੀ ਜ਼ਿੰਮੇਵਾਰ ਹੈ, ਕਿਸਾਨੀ ਦੀ ਏਕਤਾ ਹੈ ਨਹੀਂ। ਪਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਲੁਧਿਆਣਾ ਜਿਮਨੀ ਚੋਣ ਤੇ ਉੱਥੇ ਕੋਈ ਬਹੁਤਾ ਸ਼ਹਿਰੀ ਚੋਣ ਆ ਉਹ ਤੇ ਇਹਦਾ ਕੋਈ ਬਹੁਤਾ ਅਸਰ ਨਹੀਂ ਦਿਖੂਗਾ। ਹਾਂ, ਇਹ ਜ਼ਰੂਰ ਹੈ ਕਿ ਸਰਕਾਰ ਨੂੰ ਆਉਣ ਵਾਲੇ ਦਿਨਾਂ 'ਚ ਜਾਂ ਮੁੱਖ ਮੰਤਰੀ ਨੂੰ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਤਾਂ ਨੇੜੇ, ਖੈਰ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸੰਮਤੀਆਂ ਹੀ ਨੇ, ਉਹਨਾਂ ਤੇ ਤਾਂ ਬਹੁਤਾ ਅਸਰ ਨਹੀਂ ਹੁੰਦਾ ਕਿਉਂਕਿ ਉਹ ਸਰਕਾਰਾਂ ਦੇ ਖਾਤੇ ਦੀਆਂ ਹੀ ਹੁੰਦੀਆਂ ਨੇ।
ਜਿਹੜੀਆਂ ਇਹ ਹੁੰਦੀਆਂ ਨੇ ਚੋਣਾਂ। ਹਾਂ, ਅਗਲੀ ਸਤਾਈ ਨੂੰ ਲੈ ਕੇ ਜਾਂ ਸਰਕਾਰ ਦੇ ਮੰਤਰੀਆਂ ਦੇ ਖਿਲਾਫ ਜਾਂ ਮੁੱਖ ਮੰਤਰੀ ਦੇ ਖਿਲਾਫ ਜਿਹੜੀ ਪੰਜਾਬ 'ਚ, ਕਿਉਂਕਿ ਮਾਲਵੇ 'ਚ ਖਾਸ ਕਰ ਗੜ੍ਹ ਹੈ ਜਥੇਬੰਦੀਆਂ ਦਾ, ਉਗਰਾਹਾਂ ਗਰੁੱਪ ਦਾ ਬੜਾ ਵੱਡਾ ਗੜ੍ਹ ਹੈ ਮਾਲਵੇ 'ਚ, ਇਹ ਜ਼ਰੂਰ ਹੋ ਸਕਦਾ ਕਿ ਕਿਸਾਨੀ ਜਿਹੜੀ ਹੈ ਜਿਸ ਤਰ੍ਹਾਂ ਬੀਜੇਪੀ ਨੂੰ ਪਿੰਡਾਂ 'ਚ ਵੜਨ ਤੋਂ ਘੇਰਦੀ ਰਹੀ ਹੈ, ਆਉਣ ਵਾਲੇ ਦਿਨਾਂ 'ਚ ਦੇਖੋ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਇਹਦੀ ਆਲੋਚਨਾ ਕੀਤੀ ਹੈ, ਵਿਰੋਧੀ ਧਿਰਾਂ ਨੇ ਵੀ ਸਾਰੀਆਂ ਨੇ ਆਲੋਚਨਾ ਕੀਤੀ ਹੈ ਔਰ ਸਰਕਾਰ ਦੇ ਇਸ ਵਰਤਾਰੇ ਨੂੰ ਜਾਂ ਵਤੀਰੇ ਨੂੰ ਨਿੰਦਿਆ, ਔਰ ਸਾਰਾ ਇਹ ਜਿਹੜਾ ਸਰਕਾਰ ਨਿਸ਼ਾਨੇ ਤੇ ਆਈ ਹੈ ਔਰ ਸਰਕਾਰ ਦੇ ਖਿਲਾਫ ਜਿਹੜੀ ਆਉਣ ਵਾਲੇ ਦਿਨਾਂ 'ਚ ਜੇ ਕੋਈ ਐਜੀਟੇਸ਼ਨ ਬਣਦੀ ਹੈ ਤਾਂ ਉਹਦਾ ਸਰਕਾਰ ਨੂੰ ਭੁਗਤਣਾ ਤਾਂ ਜ਼ਰੂਰ ਪਊਗਾ ਜੀ।
ਬਿਲਕੁਲ ਸਰ, ਮੈਂ ਉੱਥੇ ਹੀ ਆ ਰਿਹਾ ਸੀਗਾ ਵੀ ਇੱਕ ਹਿਸਾਬ ਦਾ ਆਪਾਂ ਕਹਿ ਸਕਦੇ ਵੀ ਮਾਨ ਸਰਕਾਰ ਨੇ ਕਿਸਾਨਾਂ ਦੇ ਨਾਲ ਇੱਕ ਹਿਸਾਬ ਦਾ ਸਿੱਧਾ ਹੀ ਪੰਗਾ ਲੈ ਲਿਆ, ਤੇ ਉਹਦਾ ਜੋ ਤੁਸੀਂ ਦੱਸਿਆ ਵੀ ਵੀ ਚੋਣਾਂ ਦੇ ਵਿੱਚ ਜਾਂ ਕਿਤੇ ਹੋਰ ਉਹਨਾਂ ਨੂੰ ਸਤਾਈ ਦੇ ਵਿੱਚ ਵੀ ਭੁਗਤਣਾ ਪੈ ਸਕਦਾ।
ਦੇਖੋ ਲੱਗਨੇ ਜੇ ਦੇਖਿਆ ਜਾਵੇ ਤਾਂ ਹੁਣ ਮਾਲਵੇ 'ਚ ਹੀ ਇਹਨਾਂ ਦਾ ਗੜ੍ਹ ਹੈ।
ਹੂੰ
ਜੇ ਜੇ ਬਦਲਾਅ ਵਾਲੀ ਸਰਕਾਰ ਲਿਆਂਦੀ ਹੈ ਨਾ, ਤਾਂ ਉਹ 'ਚ ਆਮ ਲੋਕ, ਆਮ ਕਿਸਾਨਾਂ ਦਾ ਵੱਡਾ ਰੋਲ ਰਿਹਾ ਔਰ ਕਿਸਾਨਾਂ ਨੂੰ ਆਸਾਂ ਵੀ ਸੀ, ਸੰਭਾਵਨਾਵਾਂ ਵੀ ਸੀਗੀਆਂ।
ਹੂੰ ਜੀ।
ਤੇ ਪੰਜਾਬ ਦਾ ਮੁੱਖ ਮੰਤਰੀ ਜਿਸ ਤਰ੍ਹਾਂ ਕਹਿ ਰਿਹਾ ਸੀ ਭਗਵੰਤ ਮਾਨ ਕਿ ਅਸੀਂ ਪਿੰਡਾਂ ਤੋਂ ਸਰਕਾਰਾਂ ਚਲਾਵਾਂਗੇ ਜਾਂ ਮਤਲਬ ਜਿਹੜੀਆਂ ਕਿਸਾਨਾਂ ਦੀਆਂ ਮਸਲੇ ਨੇ, ਮੁੱਦੇ ਨੇ, ਉਹਨਾਂ ਤੇ ਅਸੀਂ ਗੌਰ ਕਰਾਂਗੇ।
ਸੱਥਾਂ ਤੋਂ ਚਲਾਵਾਂਗੇ। ਹੂੰ
ਜਿਸ ਤਰ੍ਹਾਂ ਸਰਕਾਰ ਨੇ ਆਉਂਦਿਆਂ ਇੱਕ ਵਾਰੀ ਐਮ ਐਸ ਪੀ ਵੀ ਕਈ ਫਸਲਾਂ ਤੇ ਸ਼ੁਰੂ ਕੀਤੀ ਸੀ, ਖਾਸ ਕਰ ਮੂੰਗੀ ਤੇ ਕੀਤੀ ਸੀ, ਮੱਕੀ ਤੇ ਕੀਤੀ ਸੀ।
ਜੀ
ਈਵਨ ਇੱਦਾਂ ਵੀ ਹੋਇਆ ਵੀ ਇੱਕ ਵਾਰੀ ਜਿਹੜਾ ਘਾਟਾ ਸੀ ਉਹਨੂੰ ਕਵਰ ਕਰਨ ਲਈ ਵੀ ਇਹਨਾਂ ਨੇ ਐਮ ਐਸ ਪੀ ਦੇ ਦਿੱਤੀ ਸੀ।
ਜੀ।
ਔਰ ਕਿੰਨੀਆਂ ਬਾਈ ਕਿ ਚੌਵੀ ਫਸਲਾਂ ਦੇ ਬਾਅਦ ਸਰਕਾਰ ਨੇ ਪੈਰ ਪਿੱਛੇ ਖਿੱਚ ਲਿਆ। ਉਹਦੇ ਲਈ ਭਾਵੇਂ ਚਲੋ ਇਹ ਕਹਿ ਸਕਦੇ ਹਾਂ ਵੀ ਕੇਂਦਰ ਵੀ ਜ਼ਿੰਮੇਵਾਰ ਹੈ, ਕਿਉਂਕਿ ਇੰਨੀ ਵੱਡੀ ਪੱਧਰ ਤੇ ਜੇ ਝੋਨਾ ਕਣਕ ਦੀ ਐਮ ਐਸ ਪੀ ਵਧਾ ਕੇ ਖਰੀਦਣ ਦੀ ਸਰਕਾਰ, ਪੰਜਾਬ ਸਰਕਾਰ ਗੱਲ ਕਰੇ ਤਾਂ ਪੰਜਾਬ ਦੇ ਵੱਸ ਦੀ ਗੱਲ ਥੋੜ੍ਹੀ ਹੈ ਇਹ। ਇਹ ਤਾਂ ਕੇਂਦਰ ਹੀ ਹੈ, ਵੱਡੀ ਜਿਹੜੀ ਅਦਾਇਗੀ ਉਹ ਕੇਂਦਰ ਹੀ ਕਰਦਾ, ਜਾਂ ਵੱਡੀ ਜਿਹੜੀ ਹੈ ਐਫ ਸੀ ਆਈ ਖਰੀਦਦੀ ਹੈ, ਜਿਹੜੀ ਕੇਂਦਰੀ ਏਜੰਸੀ ਹੈ। ਪੰਜਾਬ ਦੀਆਂ ਪੰਜ ਏਜੰਸੀਆਂ ਭਾਵੇਂ ਹੈਗੀਆਂ ਨੇ, ਪਰ ਜਿਹੜੀ ਵੱਡੀ ਖਰੀਦ ਹੈ ਕਣਕ ਦੀ ਜਾਂ ਝੋਨੇ ਦੀ, ਤਾਂ ਉਹ ਕੇਂਦਰੀ ਖਰੀਦ ਏਜੰਸੀ ਇਹੀ ਕਰਦੀ ਹੈ, ਐਫ ਸੀ ਆਈ।
ਜੀ ਜੀ।
ਔਰ ਜਿਹੜਾ ਜਿਹੜੀ ਸਪੈਸ਼ਲ ਗ੍ਰਾਂਟ ਵੀ ਜਾਰੀ ਹੁੰਦੀ ਹੈ ਇਹਨਾਂ ਫਸਲਾਂ ਲਈ, ਉਹ ਕੇਂਦਰ ਵੱਲੋਂ ਹੀ ਹੁੰਦੀ ਹੈ, ਭਾਅ ਕੇਂਦਰ ਹੀ ਨਿਸ਼ਚਿਤ ਕਰਦਾ। ਔਰ ਜਿਹੜੀ ਮੁੱਖ ਤੌਰ ਤੇ ਐਜੀਟੇਸ਼ਨ ਵੀ ਆਪਾਂ ਕਹਿ ਲਈਏ ਤਾਂ ਉਹ ਕੇਂਦਰ ਦੇ ਖਿਲਾਫ ਹੀ ਹੈ।
ਹੂੰ
ਪਰ ਪੰਜਾਬ ਸਰਕਾਰ ਨੇ ਜ਼ਰੂਰ ਵਿੱਚ ਵੜ ਕੇ ਕਹਿ ਲਓ ਵੀ ਸਿੱਧੇ ਸਿੱਧੇ ਕਿਸਾਨਾਂ ਨੂੰ ਚੈਲੰਜ ਕਰਕੇ ਫਿਰ ਉਸ ਤੋਂ ਬਾਅਦ ਆ ਵੱਡਾ ਐਕਸ਼ਨ ਕਰਕੇ ਸਰਕਾਰ, ਪੰਜਾਬ ਸਰਕਾਰ ਵੀ ਹੁਣ ਕਹਿ ਲਓ ਮੁੱਖ ਮੋਦੀ ਨਾਲੋਂ ਵੀ ਜਿਹੜੀ ਹੈ ਵੱਧ ਕਿਸਾਨਾਂ ਦੇ ਨਿਸ਼ਾਨੇ ਤੇ ਪੰਜਾਬ ਦੇ ਕਿਸਾਨਾਂ ਦੇ ਭਗਵੰਤ ਮਾਨ ਆ ਗਿਆ।
ਬਿਲਕੁਲ।
ਔਰ ਜੇ ਦੇਖੀਏ ਤਾਂ ਮਤਲਬ ਹੁਣ ਕਿਸਾਨ ਜਥੇਬੰਦੀਆਂ ਵੀ ਇਸ ਪਾਸੇ ਸੇਧਤ ਹੋ ਗਈਆਂ ਨੇ ਕਿ ਇਹ ਸਰਕਾਰ ਦੇ ਖਿਲਾਫ, ਰਾਜ ਸੂਬਾ ਸਰਕਾਰ ਦੇ ਖਿਲਾਫ ਵੀ ਕੋਈ ਵੱਡਾ ਜਿਹੜਾ ਹੈ ਫਰੰਟ ਖੋਲ੍ਹਿਆ ਜਾਵੇ। ਔਰ ਕੀ ਆਉਣ ਵਾਲੇ ਦਿਨਾਂ 'ਚ ਮੀਟਿੰਗਾਂ ਹੁੰਦੀਆਂ, ਏਕਾ ਕਰਕੇ ਕਰਦੇ ਆ ਜਾਂ ਕੀ ਕਰਦੇ ਆ, ਉਹ ਸਮਾਂ ਦੱਸੂਗਾ।
ਜੀ
ਅਜੇ ਤਾਂ ਮੇਰੇ ਖਿਆਲ ਡੱਲੇਵਾਲ ਸਾਹਿਬ ਤੇ ਪੰਧੇਰ ਵੀ ਉਹ ਅੰਦਰ ਹੀ ਨੇ, ਔਰ ਜਿਹੜੀ ਹੈ ਸਰਕਾਰ ਵੱਲੋਂ ਕਹਿ ਲਓ ਜਾਂ ਜਿਹੜੀਆਂ ਫੋਰਸਾਂ ਨੇ ਉੱਥੇ ਤਾਇਨਾਤ ਨੇ।
ਜੀ
ਔਰ ਪੰਜਾਬ 'ਚ ਵੀ ਜਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਚੰਡੀਗੜ੍ਹ ਜਾਂਦੇ ਕਿਸਾਨ ਰੋਕੇ ਨੇ, ਹੁਣ ਮਤਲਬ ਇੱਥੇ ਵੀ ਕਿਸਾਨਾਂ ਨੂੰ ਅਜੇ ਤੱਕ ਕੋਈ ਲਾਮਬੰਦ ਨਹੀਂ ਹੋਣ ਦੇਣਾ ਇਹਨਾਂ ਨੇ ਸਰਕਾਰ ਨੇ। ਔਰ ਜਿਸ ਤਰ੍ਹਾਂ ਉੱਥੇ ਵੀ ਤੁਸੀਂ ਦੇਖਿਆ ਕਿ ਨੈੱਟ ਸੇਵਾਵਾਂ ਬੰਦ ਕਰਤੀਆਂ, ਸਾਰਾ ਕੁਝ ਉੱਥੇ ਵੀ ਇੱਕ ਵਾਰੀ ਸਾਰਾ ਕੁਝ ਬੰਦ ਕਰਕੇ ਜਿਹੜਾ ਐਕਸ਼ਨ ਕੀਤਾ। ਔਰ ਕੀ ਆਉਣ ਵਾਲੇ ਦਿਨਾਂ 'ਚ ਹਾਂ ਥੋੜਾ ਸਮਾਂ ਪਾ ਕੇ ਕੀ ਲਾਮਬੰਦੀ, ਕੀ ਐਕਸ਼ਨ ਕਰਦੀਆਂ ਜਥੇਬੰਦੀਆਂ ਜਾਂ ਸਰਕਾਰ ਨੇ ਜਿਸ ਤਰ੍ਹਾਂ ਕਿਸਾਨਾਂ ਨਾਲ ਸਿੱਧਮ ਸਿੱਧੇ ਹੋਈ ਹੈ ਤੇ ਕਿਸਾਨ ਉਹਦਾ ਉਲਟ ਮੋੜਵਾਂ ਜਵਾਬ ਕੀ ਦਿੰਦੇ ਆ, ਉਹ ਸਮਾਂ ਦੱਸੂਗਾ ਜੀ।
ਸਰ, ਅੱਗੇ ਗੱਲਬਾਤ ਕਰੀਏ ਤਾਂ ਅਕਾਲੀਆਂ ਦੀ ਭਰਤੀ ਮੁਹਿੰਮ ਦਾ ਕੀ ਅਸਰ ਹੈ?
ਦੇਖੋ ਲਗਨ, ਭਰਤੀ ਮੁਹਿੰਮ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਕਹਿ ਲਓ ਪੰਜ ਮੈਂਬਰੀ ਕਮੇਟੀ ਨੇ ਆਗਿਆ ਲੈ ਕੇ ਉਹ ਸ਼ੁਰੂ ਕਰਤੀ ਹੈ। ਔਰ ਸਭ ਤੋਂ ਪਹਿਲੀ ਜਿਹੜੀ ਹੈ ਹਰਪ੍ਰੀਤ ਸਿੰਘ ਜਿਹੜੇ ਸਾਬਕਾ ਜਥੇਦਾਰ ਨੇ, ਉਹਨਾਂ ਨੇ ਆਪਣੀ ਆਪਣੀ ਮੈਂਬਰਸ਼ਿਪ ਲਈ ਹੈ। ਔਰ ਇਹ ਹੈ ਕਿ ਇਹ ਜਿਸ ਤਰ੍ਹਾਂ ਅਕਾਲੀ ਦਲ ਜਾਂ ਬਾਦਲ ਧੜੇ ਵੱਲੋਂ ਕਿਹਾ ਗਿਆ ਸੀਗਾ ਪੰਜ ਮੈਂਬਰੀ ਕਮੇਟੀ ਨੂੰ, ਜਾਂ ਇਹਨਾਂ ਦੇ ਜਿਹੜੇ ਆਗੂ ਸੀ ਉਹਨਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਸੀ, ਜਿਸ ਤਰ੍ਹਾਂ ਮਨਪ੍ਰੀਤ ਇਆਲੀ ਦੀ ਰਾਜਸਥਾਨ ਚ ਲਾ ਦਿੱਤੀ ਸੀ, ਰਾਜਸਥਾਨ ਦਾ ਇੰਚਾਰਜ ਬਣਾਤਾ ਸੀ, ਵਡਾਲਾ ਸਾਹਿਬ ਨੂੰ ਕਿਤੇ ਹੋਰ ਲਾਤਾ ਸੀ। ਉਸੇ ਤਰ੍ਹਾਂ ਪੰਜ ਮੈਂਬਰੀ ਕਮੇਟੀ ਹੈ, ਉਹਨਾਂ ਨੇ ਭੂੰਦੜ ਸਾਹਿਬ ਨੂੰ ਕਹਿ ਲਓ ਕਿਹਾ ਜਾਂ ਬਾਦਲ ਸਾਹਿਬ ਨੂੰ ਵੀ ਕਿਹਾ ਵੀ ਕਿ ਤੁਸੀਂ ਜਿਹੜੀ ਹੈ ਇਸ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਮੁਹਿੰਮ ਆ ਉਹਦਾ ਹਿੱਸਾ ਬਣੋ, ਜਾਂ ਤੁਸੀਂ ਵੀ ਜਿਹੜੀ ਇਹ ਭਰਤੀ ਸ਼ੁਰੂ ਕਰੋ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀ ਇਹਨਾਂ ਨੇ ਵੀ ਕਿਹਾ। ਔਰ ਕੀ ਇਹਦੇ ਲਈ ਜਿਹੜੀਆਂ ਮੀਟਿੰਗਾਂ ਵੀ ਸ਼ੁਰੂ ਹੋ ਗਈਆਂ ਨੇ, ਜ਼ਿਲ੍ਹਾਵਾਰ ਮੀਟਿੰਗਾਂ ਕਰਤੀਆਂ ਨੇ। ਔਰ ਇਹ ਕਾਫੀ ਇੱਥੋਂ ਤੱਕ ਮਨਪ੍ਰੀਤ ਸਿੰਘ ਇਆਲੀ ਨੇ ਦਾਅਵਾ ਕੀਤਾ ਕਿ ਜਿਹੜੀ ਪਹਿਲੀਆਂ ਉਹਨਾਂ ਨੇ ਰਸੀਦ ਬੁੱਕਾਂ ਛਪਵਾਈਆਂ ਸੀ ਜਿੰਨੀਆਂ ਭਰਤੀ ਮੁਹਿੰਮ ਲਈ, ਉਹ ਸਾਰੀਆਂ ਹੀ ਵੰਡੀਆਂ ਗਈਆਂ, ਹੁਣ ਉਹਨਾਂ ਨੂੰ ਹੋਰ ਛਪਵਾਉਣੀਆਂ ਪੈ ਰਹੀਆਂ। ਔਰ ਇਹਦਾ ਮਤਲਬ ਇਹ ਹੈ ਕਿ ਭਰਤੀ ਮੁਹਿੰਮ ਲਈ ਹੁੰਗਾਰਾ ਤਾਂ ਵੱਡੀ ਪੱਧਰ ਤੇ ਹੈਗਾ ਜੀ।
ਬਿਲਕੁਲ ਸਰ, ਤੁਸੀਂ ਜੁੜੇ, ਵੱਖ-ਵੱਖ ਵਿਸ਼ੇ ਤੇ ਆਪਾਂ ਵਿਸਥਾਰਪੂਰਵਕ ਚਰਚਾ ਕੀਤੀ ਹੈ, ਤਾਂ ਜੁੜਨ ਲਈ ਬਹੁਤ-ਬਹੁਤ ਧੰਨਵਾਦ। ਕੱਲ ਦੁਬਾਰਾ ਆਪਾਂ ਫਿਰ ਇਕੱਠੇ ਹੋਵਾਂਗੇ, ਕਿਸੇ ਨਾ ਕਿਸੇ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ। ਬਹੁਤ-ਬਹੁਤ ਧੰਨਵਾਦ ਸਰ।
ਧੰਨਵਾਦ ਲਗਨ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦੇ ਤੇ ਚਰਚਾ ਕੀਤੀ। ਕੱਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕੁਝ ਅਜਿਹੇ ਮੁੱਦੇ ਲੈ ਕੇ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।